ਪੰਜਾਬੀ ਜਿਵੇਂ ਇਕੱਲੇ ਸਿੱਖਾਂ ਦੀ ਨਹੀਂ ਹੈ, ਹਿੰਦੀ ਹਿੰਦੂਆਂ ਦੀ ਨਹੀਂ ਹੈ, ਉਵੇਂ ਉਰਦੂ ਇਕੱਲੇ ਮੁਸਲਮਾਨਾਂ ਦੀ ਨਹੀਂ ਹੈ। ਸਾਡੇ ਮੁਲਕ ਦੀ ਤਰਾਸਦੀ ਹੈ ਕਿ ਅਕਸਰ ਅਸੀਂ ਚੀਜ਼ਾਂ ਨੂੰ, ਖਾਣ ਪਾਨ ਨੂੰ, ਪਹਿਰਾਵਿਆਂ ਨੂੰ ਤੇ ਇੱਥੋਂ ਤੱਕ ਕਿ ਭਾਸ਼ਾ ਨੂੰ ਵੀ ਮਜ਼ਹਬ ਦੇ ਨਾਲ ਜੋੜ ਕੇ ਰੱਖਤਾ ਹੈ, ਸੀਮਤ ਕਰਤਾ ਹੈ। ਇਤਿਹਾਸ ਤੋਂ ਅਸੀਂ ਸਬਕ ਨਹੀਂ ਸਿੱਖਦੇ ਔਰ ਆਉਣ ਵਾਲੀਆਂ ਪੀੜ੍ਹੀਆਂ ਦੇ ਵਾਸਤੇ ਅਸੀਂ ਕਾਲਾ ਦੌਰ ਲੈ ਕੇ ਆ ਰਹੇ ਹਾਂ। ਦੌਰ ਜਿਹੜੇ ਚੱਲ ਰਹੇ ਹੁੰਦੇ ਆ, ਉਹ ਕਿਹਾ ਜਾਂਦਾ ਅਕਸਰ ਕਿ ਕਦੇ ਚੰਗੇ ਨਹੀਂ ਹੁੰਦੇ, ਉਹ ਬਦਲਨੇ ਪੈਂਦੇ ਆ। ਅੱਜ ਚਰਚਾ ਕਰਾਂਗੇ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਗੱਲਬਾਤ ਕਰਾਂਗੇ। Punjab ਦੀ ਉਹ ਮਾਇਨਾਜ਼ ਹਸਤੀ ਸਾਡੇ ਨਾਲ ਨੇ ਜਿਨ੍ਹਾਂ ਨੇ ਪੰਜਾਬੀ ਨਹੀਂ, ਹਿੰਦੀ ਨਹੀਂ, ਉਰਦੂ ਨਹੀਂ, ਪਰਸ਼ੀਅਨ ਭਾਸ਼ਾ ਤੱਕ ਮਹਾਰਤ ਹਾਸਲ ਕੀਤੀ ਹੈ। ਵੱਡੀ ਦੇਣ ਉਹਨਾਂ ਦੀ ਹੈਗੀ ਹੈ। ਮਲੇਰਕੋਟਲਾ ਤੋਂ ਡਾਕਟਰ ਰੁਬੀਨਾ ਸ਼ਬਨਮ ਜੀ, ਸਵਾਗਤ ਹੈ ਜੀ।
ਸ਼ੁਕਰੀਆ।
ਕੀ ਲੱਗਦਾ, ਜਿਵੇਂ ਮੈਂ ਸ਼ੁਰੂਆਤ ਕੀਤੀ ਹੈ, ਕਿਹਾ ਕਿ ਭਾਸ਼ਾ ਮਜ਼ਹਬ ਤੱਕ ਸੀਮਤ ਕਰਤੀ ਅਸੀਂ?
ਬਿਲਕੁਲ ਤੁਹਾਡਾ ਕਹਿਣਾ ਸਹੀ ਹੈ। ਭਾਸ਼ਾ ਕਿਸੇ ਦੀ ਜ਼ਾਤੀ ਜਾਗੀਰ ਨਹੀਂ ਹੁੰਦੀ। ਮਲੇਰਕੋਟਲੇ ਦੇ ਇੱਕ ਸ਼ਾਇਰ ਨੇ ਕਿਹਾ ਸੀ ਕਿ ਸਮਰਪਣ ਪ੍ਰੇਮ ਕਿਸ ਦੇ ਨਾਂ ਕਰਾਂ ਦਿਲ ਦਾ ਗ੍ਰੰਥ ਆਖਿਰ, ਕਿ ਜੇ ਉਰਦੂ ਹੈ ਮਹਿਬੂਬਾ ਤਾਂ ਪੰਜਾਬੀ ਹੈ ਮਾਂ ਮੇਰੀ।
ਹੂੰ
ਪੰਜਾਬੀ ਸਾਡੀ ਮਾਂ ਹੈ, ਉਰਦੂ ਸਾਡੀ ਮਹਿਬੂਬਾ ਹੈ।
ਹੂੰ
ਔਰ ਮਹਿਬੂਬਾ ਦੇ ਨਾਲ ਜੋ ਰਿਸ਼ਤਾ ਹੁੰਦਾ ਉਹੀ ਸਾਰੇ ਪੰਜਾਬੀਆਂ ਦਾ ਉਰਦੂ ਦੇ ਨਾਲ ਹੈ। ਮੈਂ ਅੱਜ ਤੱਕ ਇਹ ਮੈਨੂੰ ਫਖਰ ਦੀ ਗੱਲ ਹੈ ਕਿ ਜਿੰਨੇ ਵੀ ਲੋਕ ਮਿਲੇ ਨੇ, ਅੱਜ ਤੱਕ ਕੋਈ ਇਨਸਾਨ ਐਸਾ ਨਹੀਂ ਮਿਲਿਆ, ਉਰਦੂ ਮੇਰੀ ਸਬਜੈਕਟ ਹੈ, ਕਿ ਜਿਸ ਨੇ ਨਾ ਕਿਹਾ ਹੋਵੇ ਕਿ ਉਰਦੂ ਮੈਨੂੰ ਬਹੁਤ ਪਿਆਰੀ ਲੱਗਦੀ ਹੈ, ਉਰਦੂ ਮੈਨੂੰ ਬਹੁਤ ਪਸੰਦ ਹੈ।
ਹੂੰ
ਭਾਵੇਂ ਉਹ ਮੁਸਲਮਾਨ ਹੋਣ, ਹਿੰਦੂ ਹੋਣ ਜਾਂ ਸਿੱਖ ਹੋਣ, ਇੱਥੇ ਆ ਕੇ ਉਹ ਜਿਹੜੀਆਂ ਸਾਜ਼ਿਸ਼ਾਂ ਨੇ ਉਹ ਫੇਲ ਹੋ ਜਾਂਦੀਆਂ ਨੇ। ਉਰਦੂ ਭਾਸ਼ਾ ਹਰ ਇੱਕ ਦੇ ਦਿਲ ਦੀ ਪਿਆਰੀ ਭਾਸ਼ਾ ਹੈ ਔਰ ਹਰ ਇੱਕ ਨੇ ਇਹਨੂੰ ਆਪਣਾ ਸੰਚਾਰ ਦਾ ਮਾਧਿਅਮ ਬਣਾਇਆ ਹੈ।
ਕੌਣ ਕਰ ਰਿਹਾ ਹੈ ਸਾਜ਼ਿਸ਼ਾਂ?
ਸਾਜ਼ਿਸ਼ਾਂ ਦੇਖੋ, ਜੋ ਵੀ ਧਰਮ ਦੇ ਨਾਮ ਪਰ ਲੜਾਉਣ ਵਾਸਤੇ ਘੜੀਆਂ ਜਾਂਦੀਆਂ ਨੇ ਸਕੀਮਾਂ, ਉਹਨਾਂ ਤੋਂ ਤੁਸੀਂ ਵੀ ਵਾਕਿਫ ਹੋ ਤੇ ਮੈਂ ਵੀ ਅੱਛੀ ਤਰ੍ਹਾਂ ਵਾਕਿਫ ਹਾਂ।
ਮਲੇਰਕੋਟਲਾ ਨੂੰ ਫਰਕ ਪਿਆ ਇਸ ਗੱਲ ਦਾ?
ਨਹੀਂ, ਮਲੇਰਕੋਟਲਾ ਵਿੱਚ ਉਰਦੂ 1947 ਤੋਂ ਲੈ ਕੇ ਹੁਣ ਤੱਕ ਲਗਾਤਾਰ ਪੜ੍ਹਾਈ ਜਾ ਰਹੀ ਹੈ, ਸਕੂਲਾਂ ਵਿੱਚ ਵੀ, ਕਾਲਜਾਂ ਵਿੱਚ ਵੀ, ਯੂਨੀਵਰਸਿਟੀ ਪੱਧਰ 'ਤੇ ਵੀ। ਉਸ ਤੋਂ ਬਾਅਦ ਸ਼ਾਇਦ 10 ਕੁ ਸਾਲ ਪਹਿਲਾਂ ਬਾਕਾਇਦਾ ਇੱਥੇ ਫੇਰ ਇੱਕ ਨਿਯੁਕਤੀਆਂ ਹੋਈਆਂ ਉਰਦੂ ਅਧਿਆਪਕਾਂ ਦੀਆਂ, ਉਹਦੇ ਨਾਲ ਉਰਦੂ ਦੁਬਾਰਾ ਤੋਂ। ਔਰ ਮੈਂ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਕੋਲ ਜਾਂ ਸਕੂਲਾਂ, ਸਾਡੇ ਨਜ਼ਦੀਕ ਹੀ ਇੱਕ ਸਕੂਲ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਉੱਥੇ ਅਗਰ ਤੁਸੀਂ ਦੇਖੋ ਕਿ ਨਾਨ ਮੁਸਲਿਮ ਬੱਚੇ ਉਰਦੂ ਆਪਟ ਕਰਕੇ ਪੜ੍ਹ ਰਹੇ ਨੇ, ਉਰਦੂ ਸਬਜੈਕਟ ਪੜ੍ਹ ਰਹੇ ਨੇ, ਉਰਦੂ ਭਾਸ਼ਾ ਨੂੰ ਸਿੱਖ ਰਹੇ ਨੇ।
ਹੂੰ
ਔਰ ਇਹ ਇੱਕ ਬੜੀ ਹੀ ਇੱਕ ਆਸ਼ਾ, ਉਮੀਦਾਂ ਵਧਾਉਣ ਵਾਲੀ ਗੱਲ ਹੈ।
ਤੁਸੀਂ ਪਰਸ਼ੀਅਨ ਵੀ ਸਿੱਖੀ, ਉਰਦੂ ਵੀ ਸਿੱਖੀ ਹੈ, ਮਹਾਰਤ ਵੀ ਬਾਅਦ 'ਚ ਹਾਸਲ ਕੀਤੀ ਹੈ। ਕਿਵੇਂ ਮਿਕਸਚਰ ਨਹੀਂ ਹੁੰਦਾ ਕਦੇ, ਔਖਾ ਨਹੀਂ ਲੱਗਦਾ ਕਿ ਇੰਨੀਆਂ ਭਾਸ਼ਾਵਾਂ ਇਕੱਠੀਆਂ ਔਰ ਉਸ ਤੋਂ ਬਾਅਦ ਉਹਦੇ 'ਚ ਮਹਾਰਤ ਹਾਸਲ ਕਰਨੀ?
ਹਾਂ, ਇਹ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਂ ਆਪਣੀ ਇਹ ਇੱਕ ਤਾਕਤ ਬਣਾ ਕੇ ਚੱਲਦੀ ਹਾਂ। ਇਹਨੂੰ ਐਬ ਨੂੰ ਐਬ ਸਮਝ ਕੇ ਨਹੀਂ ਇਹਨੂੰ ਮੈਂ ਸਮਝਦੀ। ਆਪਣੇ ਮੇਰੇ ਖਿਆਲ 'ਚ ਇਹ ਇੱਕ ਹੁਨਰ ਵਾਲੀ ਗੱਲ ਹੈ ਕਿ ਮੈਂ ਇੱਕ ਤੋਂ ਵੱਧ ਭਾਸ਼ਾਵਾਂ ਦਾ ਪ੍ਰਯੋਗ ਕਰ ਸਕਦੀ ਹਾਂ, ਬੋਲ ਸਕਦੀ ਹਾਂ। ਬੋਲਣ ਦੇ ਵਿੱਚ ਆਪਣੀ ਸਪੀਚ ਨੂੰ ਹੋਰ ਪ੍ਰਭਾਵਸ਼ਾਲੀ ਬਣਾਉਣ ਵਾਸਤੇ ਮੈਂ ਦੂਜੀਆਂ ਭਾਸ਼ਾਵਾਂ ਦਾ ਸਹਾਰਾ ਲੈ ਸਕਦੀ ਹਾਂ।
ਕਿੱਥੇ ਜੇ ਖੜੀ ਆ ਅੱਜ ਉਰਦੂ, ਜਿਉਂਦੀ ਹੈ Punjab ਦੇ ਵਿੱਚ?
ਹਾਂਜੀ, Punjab ਵਿੱਚ ਜਿਉਂਦੀ ਹੈ। ਮੈਂ ਜਿੱਦਾਂ ਕਿਹਾ ਕਿ Punjab ਦੇ ਵਿੱਚ ਹਰ ਇੱਕ ਪੰਜਾਬੀ ਇਹਨੂੰ ਦਿਲ ਤੋਂ ਪਿਆਰ ਕਰਦਾ ਹੈ, ਦਿਲ ਤੋਂ ਪਿਆਰ ਕਰਦਾ ਔਰ ਆਪਣੀ ਸਪੀਚ ਦੇ ਵਿੱਚ, ਆਪਣੀ ਬਾਤਚੀਤ ਦੇ ਵਿੱਚ ਚੰਦ ਥੋੜ੍ਹੇ ਕੁ ਸ਼ਬਦ ਉਰਦੂ ਦੇ ਪ੍ਰਯੋਗ ਕਰਕੇ ਉਹ ਆਪਣੇ ਆਪ ਨੂੰ ਵਿਦਵਾਨ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਮੈਂ ਬੜਾ ਵਿਦਵਾਨ ਹਾਂ। ਔਰ ਐਸਾ ਹੁੰਦਾ ਵੀ ਹੈ, ਕਿਉਂਕਿ ਅਸੀਂ ਆਪਣੇ ਸਟੂਡੈਂਟਸ ਨੂੰ ਅਕਸਰ ਕਹਿੰਦੇ ਹਾਂ, ਜਿਹੜੇ ਸਾਡੇ ਕੋਲ ਪੜ੍ਹਨ ਆਉਂਦੇ ਨੇ, ਕਿ Punjab ਦੇ ਵਿੱਚ ਅਗਰ ਕਿਤੇ ਵੀ ਜਾ ਕੇ ਤੁਸੀਂ ਆਪਣੇ ਆਪ ਨੂੰ, ਗੱਲ ਨੂੰ ਆਪਣੀ ਪਹਿਲ ਦੇ ਆਧਾਰ 'ਤੇ ਮਨਵਾਉਣਾ ਹੈ, ਸੁਣਾਉਣਾ ਹੈ, ਤਾਂ ਤੁਸੀਂ ਉਰਦੂ ਭਾਸ਼ਾ ਦਾ ਪ੍ਰਯੋਗ ਕਰੋ। Punjab ਦੇ ਵਿੱਚ ਉਰਦੂ ਇੰਨੀ ਲੋਕਪ੍ਰਿਆ ਹੈ, ਇੰਨੀ ਪਸੰਦ ਕੀਤੀ ਜਾਂਦੀ ਹੈ ਕਿ ਉਰਦੂ ਬੋਲਣ ਵਾਲੇ ਦੀ ਗੱਲ ਫੌਰਨ ਸੁਣੀ ਜਾਂਦੀ ਹੈ।
ਮਨਪ੍ਰੀਤ ਬਾਦਲ ਸਾਹਿਬ ਵੀ ਬਹੁਤ ਬੋਲਦੇ ਆ ਉਰਦੂ।
ਹਾਂਜੀ ਹਾਂ, ਉਹ ਤਾਂ ਉਰਦੂ ਪੜ੍ਹੇ ਹੋਏ ਆ, ਉਹਨਾਂ ਨੇ ਤਾਂ ਬਾਕਾਇਦਾ ਤਾਲੀਮ ਹਾਸਲ ਕੀਤੀ ਹੈ ਉਰਦੂ ਦੀ। ਔਰ ਉਹ ਦੂਸਰੇ ਵੀ ਨੇ, ਵੀਰ ਦਵਿੰਦਰ ਸਿੰਘ, ਉਹਨਾਂ ਨੂੰ ਵੀ ਉਰਦੂ ਨਾਲ ਬੜਾ ਲਗਾਓ ਹੈ।
ਕਿੰਨੀ ਪੁਰਾਣੀ ਭਾਸ਼ਾ ਹੈ ਇਹ? ਬਹੁਤ ਵੱਡਾ ਸਵਾਲ ਹੈ ਕਿ ਉਰਦੂ ਮੁਗਲਾਂ ਦੇ ਨਾਲ ਜੋੜੀ ਗਈ, ਮੁਸਲਮਾਨ ਧਰਮ ਦੇ ਨਾਲ ਇਹਨੂੰ ਐਸੋਸੀਏਟ ਕਰ ਦਿੱਤਾ ਗਿਆ। ਗੈਰ ਮੁਸਲਮਾਨਾਂ ਨੇ ਇਤਿਹਾਸ ਦੇ ਵਿੱਚ ਉਰਦੂ ਨਹੀਂ ਬੋਲੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਅਸੀਂ ਹੁਣ ਨੇੜਲੇ ਭਵਿੱਖ ਵਿੱਚ ਇੱਕ ਸੈਮੀਨਾਰ ਕਰਵਾਉਣ ਜਾ ਰਹੇ ਹਾਂ। ਅਸੀਂ ਉਹਦਾ ਖਰੜਾ ਬਣਾ ਕੇ ਰੱਖਿਆ ਹੋਇਆ ਕਿ Punjab ਦੇ ਵਿੱਚ ਉਰਦੂ ਦੇ ਵਿੱਚ, ਉਰਦੂ ਭਾਸ਼ਾ ਵਿੱਚ ਗੈਰ ਮੁਸਲਿਮ ਕਵੀਆਂ ਦੀ, ਸ਼ਾਇਰਾਂ ਦੀ ਦੇਣ, ਗੈਰ ਮੁਸਲਿਮ ਅਦੀਬਾਂ ਅਤੇ ਸ਼ਾਇਰਾਂ ਦੀ ਦੇਣ।
ਹੂੰ ਹੂੰ
ਤਾਂ ਉਹਦੇ ਵਿੱਚ ਅਸੀਂ ਜਦੋਂ ਸਟੱਡੀ ਕੀਤੀ, ਟੌਪਿਕ ਤੈਅ ਕਰਨ ਤੋਂ ਬਾਅਦ ਜਦੋਂ ਸਟੱਡੀ ਕੀਤੀ, ਤਾਂ ਬਹੁਤ ਸਾਰੇ ਨਾਮ ਉੱਭਰ ਕੇ ਸਾਹਮਣੇ ਆਉਂਦੇ ਨੇ। ਕਦੇ ਐਸਾ ਨਹੀਂ ਰਿਹਾ ਕਿ ਕਿਸੇ ਇੱਕ ਤਬਕੇ ਨੇ ਸੋਚਿਆ ਹੋਵੇ, ਕਿਸੇ ਇੱਕ ਧਰਮ ਦੇ ਲੋਕਾਂ ਨੇ ਸੋਚਿਆ ਹੋਵੇ ਕਿ ਇਹ ਸਾਡੇ ਸੰਚਾਰ ਦਾ ਮਾਧਿਅਮ ਨਹੀਂ ਹੈ, ਇਹ ਸਾਡੀ ਭਾਸ਼ਾ ਨਹੀਂ ਹੈ। ਸੰਗਰੂਰ ਡਿਸਟ੍ਰਿਕਟ ਦੇ ਵਿੱਚ ਮਲੇਰਕੋਟਲੇ ਦੇ ਕੁਝ ਮੁਸਲਮਾਨਾਂ ਨੇ 47 ਤੋਂ ਬਾਅਦ ਜਦੋਂ ਪਹਿਲੀ ਵਾਰ ਜਨਸੰਖਿਆ ਦਾ ਜਨਗਣਨਾ ਹੋਈ, ਤਾਂ ਮਲੇਰਕੋਟਲੇ ਦੇ ਮੁਸਲਮਾਨ ਇੰਨੇ ਭੋਲੇ ਸੀ ਕਿ ਉਹਨਾਂ ਨੇ, ਕਿਉਂਕਿ ਉਸ ਵਕਤ ਤੱਕ ਉਰਦੂ ਨੂੰ ਖਤਮ, ਤਲਾਂਜਲੀ ਦੇ ਦਿੱਤੀ ਗਈ ਸੀ Punjab 'ਚੋਂ, ਤਾਂ ਮਲੇਰਕੋਟਲੇ ਦੇ ਮੁਸਲਮਾਨਾਂ ਨੇ ਡੀਸੀ ਨੂੰ ਚਿੱਠੀ ਲਿਖ ਕੇ ਪੁੱਛਿਆ ਕਿ ਕਿਆ ਅਸੀਂ ਜਨਗਣਨਾ ਦੇ ਵਿੱਚ ਭਾਸ਼ਾ ਦੇ ਕਾਲਮ ਦੇ ਵਿੱਚ ਉਰਦੂ ਨੂੰ ਆਪਣੀ ਮਾਤ ਭਾਸ਼ਾ ਲਿਖਵਾ ਪੰਜਾਬੀ ਨੂੰ ਆਪਣੀ ਮਾਤ ਭਾਸ਼ਾ ਲਿਖਵਾ ਸਕਦੇ ਹਾਂ?
ਹੂੰ ਹੂੰ ਹੂੰ
ਮਤਲਬ ਉਹਨਾਂ ਦੇ ਦਿਮਾਗ ਪਰ ਐਸਾ ਥੋਪ ਦਿੱਤਾ ਗਿਆ ਸੀ ਕਿ ਮੁਸਲਮਾਨਾਂ ਦੀ ਤਾਂ ਭਾਸ਼ਾ ਉਰਦੂ ਹੀ ਹੈ।
ਹੂੰ
ਉਹਨਾਂ ਨੇ ਡੀਸੀ ਤੋਂ ਚਿੱਠੀ ਲਿਖ ਕੇ ਪੁੱਛਿਆ ਕਿ ਕਿਆ ਸਾਨੂੰ ਆਗਿਆ ਹੈ ਕਿ ਅਸੀਂ ਪੰਜਾਬੀ ਨੂੰ ਆਪਣੀ ਮਾਤ ਭਾਸ਼ਾ ਲਿਖਵਾ ਸਕੀਏ? ਤਾਂ ਇਹ ਜਿਹੜਾ ਹੈ ਨਾ, ਆਮ ਲੋਕਾਂ ਪਰ ਬਹੁਤਾ ਜ਼ਿਆਦਾ ਇਹਨਾਂ ਚੀਜ਼ਾਂ ਦਾ ਅਸਰ ਨਹੀਂ ਹੁੰਦਾ। ਉਹ ਹਮੇਸ਼ਾ ਜਿਹੜੇ ਆਮ ਸੁਲਝੇ ਹੋਏ ਲੋਕ ਨੇ, ਉਹ ਕਦੇ ਵੀ ਇਹਨੂੰ ਧਰਮ ਨਾਲ ਜੋੜ ਕੇ ਨਹੀਂ ਦੇਖਦੇ, ਭਾਵੇਂ ਉਹ ਹਿੰਦੂ ਹੋਣ, ਭਾਵੇਂ ਸਿੱਖ ਹੋਣ, ਭਾਵੇਂ ਮੁਸਲਮਾਨ ਹੋਣ।
ਕਿੰਨੇ ਕੁ ਸਾਲ ਪੁਰਾਣੀ, ਜੇ ਪਿੱਛੇ ਜਾਈਏ ਇਤਿਹਾਸ ਦੇ ਵਿੱਚ, ਉਰਦੂ ਦੀ ਡਿਵੈਲਪਮੈਂਟ, ਉਰਦੂ ਸ਼ੁਰੂਆਤ ਕਿੱਥੋਂ ਹੁੰਦੀ ਹੈ, ਜਨਰੇਟ ਕਿੱਥੋਂ ਹੋਈ ਹੈ?
ਹਾਂਜੀ, ਉਰਦੂ ਭਾਸ਼ਾ ਦਾ ਜਿਹੜਾ ਜਨਮ ਹੈ ਉਹ ਹਿੰਦੁਸਤਾਨ ਵਿੱਚ ਹੋਇਆ।
ਪ੍ਰੋਫੈਸਰ ਮਹਿਮੂਦ ਸ਼ਿਰਾਨੀ ਨੇ ਆਪਣੀ ਕਿਤਾਬ Punjab ਮੇਂ ਉਰਦੂ ਵਿੱਚ ਦਲੀਲਾਂ ਦੇ ਕੇ ਸਾਬਿਤ ਕੀਤਾ ਹੈ ਕਿ ਉਰਦੂ ਦਾ ਜਿਹੜਾ ਜਨਮ ਸਥਾਨ ਹੈ, ਉਹ Punjab ਹੈ। Punjab ਮੇਂ ਉਰਦੂ, ਉਹਦੇ ਵਿੱਚ ਉਹਨਾਂ ਨੇ ਸਾਬਿਤ ਕੀਤਾ ਕਿ Punjab ਵਿੱਚ ਉਰਦੂ ਪੈਦਾ ਹੋਈ।
ਹੂੰ
ਮੁਗਲਾਂ ਦੇ ਦੌਰ ਵਿੱਚ ਜਦੋਂ ਸਰਕਾਰੀ ਦਰਬਾਰੀ ਭਾਸ਼ਾ ਫਾਰਸੀ ਸੀ ਤੇ ਆਮ ਲੋਕਾਂ ਦੀ ਭਾਸ਼ਾ ਲੋਕਲ ਬੋਲੀਆਂ ਸੀ, ਖੜੀ ਬੋਲੀ, ਬ੍ਰਿਜ ਭਾਸ਼ਾ, ਹਰਿਆਣੀ, ਸੰਸਕ੍ਰਿਤ ਜਾਂ ਹੋਰ ਦੂਜੀਆਂ ਭਾਸ਼ਾਵਾਂ, ਤਾਂ ਉਹ ਪਰਸ਼ੀਅਨ, ਫਾਰਸੀ ਅਤੇ ਲੋਕਲ ਬੋਲੀਆਂ ਦੇ ਮੇਲ ਜੋਲ ਨਾਲ ਇੱਕ ਨਵੀਂ ਭਾਸ਼ਾ ਉੱਭਰ ਕੇ ਆਈ, ਜਿਹਦੀ ਵੋਕੈਬਲਰੀ ਸੀ, ਜਿਹੜੀ ਸ਼ਬਦ ਭੰਡਾਰ ਸੀ, ਉਹ ਅਰਬੀ, ਤੁਰਕੀ ਅਤੇ ਫਾਰਸੀ ਸੀ, ਪਰ ਜਿਹਦਾ ਵਿਆਕਰਨ ਦਾ ਜਿਹੜਾ ਢਾਂਚਾ ਸੀ, ਉਹ ਲੋਕਲ ਬੋਲੀਆਂ ਦਾ ਸੀ।
ਹੂੰ ਹੂੰ
ਤਾਂ ਇੱਕ ਨਵੀਂ ਬੋਲੀ, ਨਵੀਂ ਜ਼ਬਾਨ ਉੱਭਰ ਕੇ ਆਈ। ਉਹਦਾ ਨਾਮ ਸ਼ੁਰੂ ਸ਼ੁਰੂ ਵਿੱਚ ਹਿੰਦੁਸਤਾਨੀ ਪਿਆ।
ਹੂੰ ਉਰਦੂ ਨੂੰ ਪਹਿਲਾਂ ਹਿੰਦੁਸਤਾਨੀ ਕਹਿੰਦੇ ਸੀ, ਇਹ ਵੀ ਬੜੀ ਕਮਾਲ ਦੀ ਗੱਲ ਹੈ।
ਹਿੰਦੁਸਤਾਨੀ, ਹਿੰਦੁਸਤਾਨੀ, ਹਾਂਜੀ। ਉਸ ਤੋਂ ਵੀ ਪਹਿਲਾਂ, ਹਾਂਜੀ, ਉਸ ਤੋਂ ਵੀ ਪਹਿਲਾਂ ਇਹਦਾ ਨਾਮ ਹਿੰਦਵੀ ਪਿਆ, ਹਿੰਦਵੀ।
ਹੂੰ
ਹਿੰਦਵੀ ਤੋਂ ਬਾਅਦ ਵਿੱਚ ਜਾ ਕੇ ਇਹਦਾ ਬਦਲ ਕੇ ਨਾਮ ਹਿੰਦੁਸਤਾਨੀ ਪਿਆ। ਉਰਦੂ ਏ ਮੁਅੱਲਾ ਇਹਦਾ ਨਾਮ ਤਾਂ ਬਹਾਦਰ ਸ਼ਾਹ ਜ਼ਫਰ ਦੇ ਜ਼ਮਾਨੇ ਵਿੱਚ ਰੱਖਿਆ ਗਿਆ।
ਹੂੰ
ਇਸ ਭਾਸ਼ਾ ਨੂੰ ਉਰਦੂ ਏ ਮੁਅੱਲਾ ਕਿਹਾ ਗਿਆ, ਕਿਉਂਕਿ ਬਹਾਦਰ ਸ਼ਾਹ ਜ਼ਫਰ ਉਰਦੂ ਵਿੱਚ ਸ਼ਾਇਰੀ ਕਰਦਾ ਸੀ।
ਹੂੰ
ਇਸ ਕਰਕੇ ਜਿਹੜੀ ਬਾਦਸ਼ਾਹ ਦੀ ਜ਼ਬਾਨ ਹੋਵੇ।
ਉਦੋਂ ਤੱਕ, ਮਤਲਬ ਬਹਾਦਰ ਸ਼ਾਹ ਜ਼ਫਰ ਦੇ ਟਾਈਮ ਤੱਕ ਉਰਦੂ ਜਿਹੜੀ ਪੂਰੀ ਤੌਰ ਦੇ ਉੱਤੇ ਐਸਟੈਬਲਿਸ਼ ਹੋ ਗਈ ਸੀਗੀ।
ਐਸਟੈਬਲਿਸ਼ ਹੋ ਚੁੱਕੀ, ਹਾਂਜੀ, ਐਸਟੈਬਲਿਸ਼ ਹੋ ਚੁੱਕੀ ਸੀ।
300-325 ਸਾਲ, 350 ਸਾਲ ਹੋਏ, ਜ਼ਿਆਦਾ ਸਮਾਂ ਨਹੀਂ ਹੋਇਆ।
ਹਾਂਜੀ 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 ਨਹੀਂ, ਜ਼ਿਆਦਾ ਸਮਾਂ ਨਹੀਂ ਹੋਇਆ। ਅਮੀਰ ਖੁਸਰੋ ਦੇ ਜ਼ਮਾਨੇ ਦੇ ਵਿੱਚ ਇਹਨੂੰ ਹਿੰਦੁਸਤਾਨੀ ਕਿਹਾ ਜਾਂਦਾ ਸੀ।
ਹੂੰ
ਉਸ ਤੋਂ ਵੀ ਪਹਿਲਾਂ ਇਹਨੂੰ ਹਿੰਦਵੀ ਕਿਹਾ ਜਾਂਦਾ ਸੀ।
ਅਮੀਰ ਖੁਸਰੋ ਵੀ ਉਰਦੂ ਚ ਲਿਖਦੇ ਰਹੇ।
ਉਰਦੂ ਵਿੱਚ ਹੈ ਉਹਨਾਂ ਦਾ ਕੁਛ ਕੁਛ ਮਤਲਬ ਹੈ, ਉਹਨੂੰ ਆਪਾਂ ਉਰਦੂ ਦੇ ਸ਼ੁਰੂਆਤੀ ਦੌਰ ਦੀ ਇਬਤਦਾਈ।
ਹੂੰ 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 ਵੈਸੇ ਪਰਸ਼ੀਅਨ ਲਿਖੀ ਹੈ ਉਹਨਾਂ ਨੇ।
ਪਰਸ਼ੀਅਨ ਹੈ, ਹਾਂਜੀ।
ਹੂੰ
ਹਿੰਦੀ ਵੀ ਹੈ ਉਹਨਾਂ ਦੀ, ਉਰਦੂ ਵੀ ਹੈ, ਹਿੰਦੀ ਵੀ ਹੈ, ਪਰਸ਼ੀਅਨ ਵੀ ਹੈ ਉਹਨਾਂ ਦਾ। ਹਰ ਇੱਕ ਜ਼ਬਾਨ ਦੇ ਵਿੱਚ ਉਹਨਾਂ ਦਾ ਕਲਾਮ ਹੈ, ਇਹਨਾਂ ਲੋਕਲ ਬੋਲੀਆਂ ਦੇ ਵਿੱਚ ਵੀ ਹੈ।
ਹੂੰ
ਉਹਨਾਂ ਦੀ ਜਿਹੜੀ ਭਾਸ਼ਾ ਹੈ, ਉਹ ਲੋਕਲ ਬੋਲੀਆਂ ਦੇ ਜ਼ਿਆਦਾ ਨੇੜੇ ਤੇੜੇ ਹੈ। ਤਾਂ ਇਹ ਉਰਦੂ ਹੈ ਜਿਹੜੀ, ਉਦੋਂ ਇਹਦਾ ਨਾਮ ਉਰਦੂ ਏ ਮੁਅੱਲਾ ਪਿਆ, ਪਹਿਲਾਂ ਹਿੰਦੁਸਤਾਨੀ ਸੀ।
ਪਰ ਸਮੇਂ ਦੇ ਨਾਲ ਤਾਂ ਨਿਘਾਰ ਆਇਆ ਭਾਸ਼ਾ ਹੈ, ਉਹਦਾ ਪ੍ਰਸਾਰ ਓਨਾ ਨਹੀਂ ਹੋ ਸਕਿਆ ਜਿੰਨਾ ਹੋਣਾ ਚਾਹੀਦਾ ਸੀ।
ਹਾਂ, ਇਹ ਹੈ ਕਿ ਉਹਨੂੰ ਸਰਪ੍ਰਸਤੀ ਨਹੀਂ ਮਿਲੀ, ਉਹਨੂੰ ਉਹ ਸਰਪ੍ਰਸਤੀ ਨਹੀਂ ਮਿਲੀ ਜਿਹੜੀ ਕਿ ਇੱਕ ਮਿਲਣੀ ਚਾਹੀਦੀ ਸੀ।
ਹੂੰ
ਪਰ ਜਿਸ ਭਾਸ਼ਾ ਨੂੰ ਗੁਰੂਆਂ ਨੇ, ਪੀਰਾਂ ਨੇ ਆਪਣੀ ਸਰਪ੍ਰਸਤੀ ਦਿੱਤੀ ਹੋਵੇ, ਉਹਨਾਂ ਨੂੰ ਉਹ ਇਹਨਾਂ ਸਰਪ੍ਰਸਤੀਆਂ ਤੋਂ ਬਹੁਤ ਦੂਰ ਚਲੀ ਜਾਂਦੀ ਹੈ। ਅਸੀਂ ਗੁਰੂ ਜੀ ਦੀ ਭਾਸ਼ਾ ਨੂੰ ਕਿੱਦਾਂ ਭੁੱਲ ਸਕਦੇ ਹਾਂ? ਕਿ ਜ਼ਫਰਨਾਮਾ ਖਤਮ ਹੋ ਸਕਦਾ? ਜ਼ਫਰਨਾਮਾ ਜਿਹੜਾ ਫਾਰਸੀ ਵਿੱਚ ਲਿਖਿਆ ਗਿਆ, ਗੁਰੂ ਜੀ ਨੇ ਲਿਖਿਆ, ਤਾਂ ਉਹ ਜਦ ਤੱਕ ਉਹ ਜ਼ਿੰਦਾ ਹੈ, ਉਰਦੂ, ਪਰਸ਼ੀਅਨ ਭਾਸ਼ਾਵਾਂ ਨੂੰ ਕੋਈ ਕੁਝ ਨਹੀਂ ਵਿਗਾੜ ਸਕਦਾ।
ਹੂੰ ਹੂੰ
ਮੈਂ ਇੱਕ ਕਵਿਤਾ ਲਿਖੀ ਸੀ ਤਲਾਕ, ਜਿਹੜਾ ਕਿ ਅੱਜ ਕੱਲ੍ਹ ਬੜਾ ਚੱਲ ਰਿਹਾ ਹੈ ਚਰਚਾ।
ਹੂੰ
ਉਹਦੇ ਵਿੱਚ ਇੱਕ ਤਲਾਕ ਦੇ ਸਮੇਂ ਇੱਕ ਮੁਸਲਿਮ ਔਰਤ ਦੇ ਕੀ ਜਜ਼ਬਾਤ ਨੇ ਕਿ ਸ਼ੌਕ ਦੇ ਨਾਲ ਤਲਾਕ ਤਾਂ ਦੇਵੀਂ, ਪਰ ਪਰਸੂਤਾ ਪੀੜ ਉਹ ਛੇਵੀਂ, ਮੁੱਲ ਉਹਨਾਂ ਦਾ ਮੋੜ ਸਕੇਗਾ, ਸਾਰੇ ਨਾਤੇ ਤੋੜ ਸਕੇਗਾ, ਮੇਰਾ ਹੁਸਨ ਜਵਾਨੀ ਖੋ ਕੇ, ਪਿਆਰ ਵਫਾ ਦਾ ਬੂਹਾ ਢੋ ਕੇ, ਮਾਰੂ ਥਲ ਜੇ ਛਾਣ ਲਵੇਂਗਾ, ਕਿਹੜੀਆਂ ਖੁਸ਼ੀਆਂ ਮਾਣ ਲਵੇਂਗਾ।
ਹੂੰ
ਤੇਰੇ ਹੁਕਮ ਦੀ ਗੋਲੀ ਬਣ ਕੇ ਰਹੀ ਆਂ ਯਾਰ ਦੀ ਕਮਲੀ ਬਣ ਕੇ, ਮੇਰੇ ਤੇਰੇ ਘਰ ਦਾ ਧੁਰਾ ਮੈਂ ਬੰਨਿਆ, ਸਵੇ ਮਾਨ ਤੂੰ ਮੇਰਾ ਭੰਨਿਆ। 6 ਆਨੇ ਤੇ 32 ਪੈਸੇ, ਦੱਸ ਖਾਂ ਇਹ ਮਜ਼ਾਕ ਨੇ ਕੈਸੇ। ਜਿਸ ਇਸਲਾਮ ਦਾ ਤੂੰ ਪ੍ਰਚਾਰਕ, ਮੈਂ ਵੀ ਹਾਂ ਉਸੇ ਦੀ ਧਾਰਕ।
ਹੂੰ
ਪੜ੍ਹ ਕੁਰਾਨ ਹਦੀਸ ਸ਼ਰੀਅਤ, ਕਰਨੀ ਫੇਰ ਤਲਾਕ ਦੀ ਨੀਅਤ। ਨੱਕ ਨਮੂਜਾਂ ਸ਼ਰਮਾਂ ਵਾਲਿਆ, ਤੇਰੀ ਅਣਖ ਹਾਂ ਕਰਮਾਂ ਵਾਲਿਆ। ਮੇਰੇ ਉੱਪਰ ਦੂਸ਼ਣ ਧਰਦਾ, ਕਿਉਂ ਭੰਡੀ ਪ੍ਰਚਾਰ ਤੂੰ ਕਰਦਾ। ਮੈਂ ਤੇਰਾ ਜਾਮਾ, ਤੂੰ ਮੇਰਾ ਜਾਮਾ ਮੈਂ ਤੇਰਾ। ਇਹ ਕੁਰਾਨ ਦੇ ਵਿੱਚ ਕਿਹਾ ਹੈ ਕਿ ਪਤੀ ਪਤਨੀ ਇੱਕ ਦੂਸਰੇ ਦਾ ਲਿਬਾਸ ਨੇ।
ਹੂੰ
ਤੂੰ ਮੇਰਾ ਜਾਮਾ ਮੈਂ ਤੇਰਾ, ਕੱਜਣ ਰਹਿ ਜਾਏ ਤੇਰਾ ਮੇਰਾ। ਲਿਬਾਸ ਦਾ ਮਤਲਬ ਹੀ ਕੱਜਣਾ ਹੁੰਦਾ ਹੈ, ਨਾ ਕਿ ਉਹਨੂੰ ਜ਼ਾਹਰ ਕਰਨਾ, ਖੋਲ੍ਹਣਾ।
ਹੂੰ
ਕੱਜਣ ਰਹਿ ਜਾਏ ਤੇਰਾ ਮੇਰਾ। ਮਰਦ ਉਹੀ ਹੁੰਦਾ ਪੁਰਸ਼ੋਤਮ, ਪਤਨੀ ਲਈ ਜੋ ਹੈ ਸਰਵੋਤਮ। ਇਹ ਹਦੀਸ ਵਿੱਚ ਹੈ ਕਿ ਤੁਹਾਡੇ ਵਿੱਚ ਸਭ ਤੋਂ ਵਧੀਆ ਮਰਦ ਉਹ ਹੈ ਜੋ ਆਪਣੀ ਪਤਨੀ ਦੇ ਹੱਕ ਵਿੱਚ ਵਧੀਆ ਹੋਵੇ।
ਹੂੰ
ਮਰਦ ਉਹੀ ਹੁੰਦਾ ਪੁਰਸ਼ੋਤਮ, ਪਤਨੀ ਲਈ ਜੋ ਹੈ ਸਰਵੋਤਮ। ਹੱਲ ਜਦੋਂ ਸਭ ਮੁੱਕ ਜਾਵਨ ਤਾਂ, ਤੀਰ ਨਿਸ਼ਾਨੇ ਉੱਕ ਜਾਵਨ ਤਾਂ, ਰੱਬ ਦੀ ਬਖਸ਼ੀ ਦਾਤ ਹੈ ਸਖੀਓ, ਤਲਾਕ ਨਹੀਂ ਹੈ ਨਿਜਾਤ ਹੈ ਸਖੀਓ।
ਬਹੁਤ ਖੂਬ ਲਿਖਿਆ ਤੁਸੀਂ, ਪਰ ਤਲਾਕ ਦੀ ਗੱਲ ਕੀਤੀ ਹੈ, ਤਲਾਕ ਦੀ ਰੋਜ਼ ਚਰਚਾ ਹੁੰਦੀ ਹੈ, ਰੋਜ਼ ਟੀਵੀ ਚੈਨਲਾਂ ਦੇ ਉੱਤੇ ਦੋ ਤਿੰਨ ਵਿਅਕਤੀ ਬੈਠਦੇ ਨੇ, ਰੌਲਾ ਪਾਉਂਦੇ ਹੈ, ਲੋਕ ਟੀਵੀ ਦੀ ਆਵਾਜ਼ ਬੰਦ ਕਰਕੇ ਆਪੋ ਆਪਣੇ ਕੰਮਾਂ ਨੂੰ ਲੱਗ ਜਾਂਦੇ ਆ। ਤੁਹਾਡੀ ਕੀ ਸੋਚ ਹੈਗੀ ਟ੍ਰਿਪਲ ਤਲਾਕ ਤੇ?
ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈ ਕਿ ਜਿਹੜਾ ਸ਼ਰੀਅਤ ਦਾ ਤਰੀਕਾ ਹੈ ਤਲਾਕ ਦੇਣ ਦਾ, ਮੈਂ ਆਪਣੀ ਕਵਿਤਾ ਵਿੱਚ ਵੀ ਇਹੋ ਸੁਨੇਹਾ ਦਿੱਤਾ ਹੈ ਕਿ ਪੜ੍ਹ ਕੁਰਾਨ ਹਦੀਸ ਸ਼ਰੀਅਤ, ਕਰਨੀ ਫੇਰ ਤਲਾਕ ਦੀ ਨੀਅਤ। ਤਲਾਕ ਦੀ ਨੀਅਤ ਕਰਨ ਤੋਂ ਪਹਿਲਾਂ ਤਲਾਕ ਦਾ ਜਿਹੜਾ ਪ੍ਰੋਸੈਸ ਹੈ ਉਹਨੂੰ ਪੜ੍ਹ ਲਿਆ ਜਾਵੇ।
ਹੂੰ
ਕੁਰਾਨ ਦੇ ਵਿੱਚ ਲਿਖਿਆ ਹੋਇਆ ਤਲਾਕ ਦਾ ਪ੍ਰੋਸੈਸ, ਉਹਨੂੰ ਪੜ੍ਹ ਲਿਆ ਜਾਵੇ, ਉਹਦੇ ਅਨੁਸਾਰ ਤਲਾਕ ਦਿੱਤੀ ਜਾਵੇ ਤਾਂ ਤਲਾਕ। ਲਾ ਰਿਵਿਊ ਕਮੇਟੀ ਇੱਕ ਬਣੀ ਸੀ ਬਹੁਤ ਪਹਿਲਾਂ, ਮੈਂ ਉਹਦਾ ਸਰਵੇ ਪੜ੍ਹਿਆ ਸੀ, ਉਹਨਾਂ ਦੇ ਜਿਹੜੇ ਫਾਈਂਡਿੰਗ ਸੀ ਉਹ ਪੜ੍ਹੀਆਂ ਸੀ।
ਹੂੰ
ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਇਸਲਾਮਿਕ ਤਰੀਕਾ ਹੈ ਸ਼ਾਦੀ ਔਰ ਤਲਾਕ ਦਾ ਬੈਸਟ ਹੈ।
ਹੂੰ
ਇੰਡੀਅਨ ਪੀਨਲ ਕੋਡ ਦੇ ਵਿੱਚ ਸਾਨੂੰ 6 ਮਹੀਨੇ ਦਾ ਟਾਈਮ ਦਿੱਤਾ ਜਾਂਦਾ ਹੈ ਮਿਊਚੁਅਲ ਅੰਡਰਸਟੈਂਡਿੰਗ ਬਣਾਉਣ ਵਾਸਤੇ।
ਹੂੰ
ਇਸਲਾਮ ਨੇ 3 ਮਹੀਨੇ ਦਾ ਦਿੱਤਾ ਹੈ।
ਹੂੰ ਹੂੰ ਔਰ ਜਿਹੜੀ ਇੱਕ ਸਿੱਧੀ ਪਰਸੈਪਸ਼ਨ ਹੈ, ਧਾਰਨਾ ਹੈ ਕਿ ਤਲਾਕ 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 ਔਰ ਉਸ ਤੋਂ ਬਾਅਦ ਤਲਾਕ ਹੈ ਬਸ।
ਕੁਰਾਨ ਦੇ ਵਿੱਚ 3 ਮਹੀਨੇ ਦਾ ਪ੍ਰੋਸੈਸ ਹੈ ਤਲਾਕ ਦੇਣ ਦਾ। ਨਹੀਂ ਨਹੀਂ ਨਹੀਂ, ਐਸਾ ਬਹੁਤ ਘੱਟ ਕੇਸਿਸ ਦੇ ਵਿੱਚ ਹੁੰਦਾ, ਬਹੁਤ ਘੱਟ ਕੇਸਿਸ ਦੇ ਵਿੱਚ ਹੁੰਦਾ ਐਸਾ, ਬਹੁਤ ਰੇਅਰੈਸਟ ਆਫ ਰੇਅਰ ਹੁੰਦੇ ਨੇ। ਅਦਰਵਾਈਜ਼ 3 ਮਹੀਨੇ 10 3 ਮਹੀਨੇ ਦਾ ਜਿਹੜਾ ਪ੍ਰੋਸੈਸ ਹੈ।
ਪਰ ਕੀ ਇਹ ਹੈ ਕਿ ਜੇ ਇੱਕ ਸ਼ਖਸ ਦੇ ਮੂੰਹੋਂ ਨਿਕਲ ਜੇ ਤਿੰਨ ਵਾਰ ਤਲਾਕ ਤੇ ਫਿਰ ਉਹ ਤਲਾਕ ਹੋ ਜਾਂਦਾ ਹੈ?
ਨੋ, ਨੀਅਤ, ਜਦ ਤੱਕ ਨੀਅਤ ਹੈ, ਅਗਰ ਨੀਅਤ ਹੈ ਤਲਾਕ ਦੇਣ ਦੀ, ਅਦਰਵਾਈਜ਼ ਇਹਦੇ ਨਾਲ ਕੋਈ ਸ਼ਬਦ ਦਾ ਆਪਣਾ ਕੋਈ ਹੈਸੀਅਤ ਨਹੀਂ ਹੁੰਦੀ, ਨੀਅਤ ਦੀ ਹੁੰਦੀ ਹੈ।
ਹੂੰ ਤੁਹਾਨੂੰ ਲੱਗਦਾ ਫਿਰ ਕਾਨੂੰਨ 'ਚ ਬਦਲਾਅ ਦੀ ਲੋੜ ਸੀਗੀ?
ਨਹੀਂ, ਮੇਰੇ ਖਿਆਲ 'ਚ ਤਾਂ ਨਹੀਂ ਸੀ।
ਇਹ ਵੀ ਹੈ, ਇਹ ਵੀ
ਨੀਅਤ 'ਚ ਖੋਟ ਸੀ ਕੀ ਤੁਹਾਨੂੰ ਲੱਗਦਾ ਹੈ?
ਇੱਦਾਂ ਹੀ ਹੈ, ਇੱਦਾਂ ਹੀ ਨੇ। ਦੇਖੋ, ਤੁਸੀਂ ਮੇਰੇ ਨਾਲੋਂ ਜ਼ਿਆਦਾ ਵਾਕਫ ਹੋ, ਮੀਡੀਆ ਦੀ ਦੁਨੀਆ ਵਿੱਚ ਰਹਿੰਦੇ ਹੋ। ਤਾਂ
ਕਿਤੇ ਇਹ ਤਾਂ ਨਹੀਂ ਸਰਕਾਰੀ ਪੋਸਟ ਤੇ ਬਹਿ ਕੇ ਤੁਹਾਨੂੰ ਇਹ ਮਹਿਸੂਸ ਹੁੰਦਾ ਹੈ ਕਿ ਮੈਂ ਇਹਦੇ ਤੇ ਖੁੱਲ੍ਹ ਕੇ ਨਹੀਂ ਬੋਲਣਾ?
ਨਹੀਂ ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ। ਜਿੱਥੇ ਤੱਕ ਸ਼ਰੀਅਤ ਦੀ ਬਾਤ ਹੈ, ਸ਼ਰੀਅਤ ਦੀ ਬਾਤ ਵਿੱਚ ਉਹ ਕਹਿੰਦੇ ਆ ਸ਼ਰ੍ਹਾ ਮੇਂ ਸ਼ਰਮ ਕੈਸੀ। ਜਦ ਸ਼ਰੀਅਤ ਦੀ ਬਾਤ ਹੈ ਤਾਂ ਕੋਈ ਸ਼ਰਮ ਵਾਲੀ ਗੱਲ ਨਹੀਂ, ਕੋਈ ਹਿਚਕਚਾਹਟ ਨਹੀਂ। ਮੈਂ ਸਾਫ਼ ਕਹਿੰਦੀ ਹਾਂ ਕਿ ਜੋ ਕੁਰਾਨ ਦਾ ਤਰੀਕਾ ਹੈ, ਤਲਾਕ ਉਸ ਦੇ ਵਿਧੀ ਦੇ ਅਨੁਸਾਰ ਹੋਣੀ ਚਾਹੀਦੀ ਹੈ। ਅਗਰ ਕਾਨੂੰਨ ਉਸ ਤਰ੍ਹਾਂ ਕਹਿੰਦਾ ਕਿ ਹਾਂ ਉਸ ਤਰ੍ਹਾਂ ਹੋਣੀ ਚਾਹੀਦੀ ਹੈ, ਅਸੀਂ ਕਾਨੂੰਨ ਦਾ ਵੀ ਸਮਰਥਨ ਕਰਦੇ ਹਾਂ। ਅਗਰ ਉਹਦੇ ਨਾਲ ਸ਼ਰੀਅਤ ਨਾਲ ਕਾਨੂੰਨ ਟਕਰਾਉਂਦਾ ਹੈ ਤਾਂ ਅਸੀਂ ਉਹਦਾ ਵਿਰੋਧ ਕਰਦੇ ਹਾਂ।
ਬਹੁਤ ਸਾਰੇ ਲੋਕ ਇਹ ਸੋਚਦੇ ਆ ਕਿ ਇਸਲਾਮ ਨੂੰ ਗਲਤ ਢੰਗ ਦੇ ਨਾਲ ਪੇਸ਼ ਕੀਤਾ ਗਿਆ, ਖਾਸ ਤੌਰ ਤੇ ਪਿਛਲੇ 10, 12, 15 ਸਾਲਾਂ ਦੇ ਵਿੱਚ। ਤੁਸੀਂ ਵੀ ਇਸ ਤਰ੍ਹਾਂ ਮਹਿਸੂਸ ਕਰਦੇ ਹੋ ਜਾਂ ਨਹੀਂ?
ਇਹਦੇ ਵਿੱਚ ਬਹੁਤ ਸਾਰਾ ਕਸੂਰ ਸਾਡਾ ਮੁਸਲਮਾਨਾਂ ਦਾ ਹੈ। ਜਦੋਂ ਅਲਾਮਾ ਇਕਬਾਲ ਯੂਰਪ ਗਏ, ਯੂਰਪ ਤੋਂ ਜਦੋਂ ਵਾਪਸ ਆਏ ਤਾਂ ਉਹਨਾਂ ਨੂੰ ਪੁੱਛਿਆ ਕਿ ਕੋਈ ਇੱਕ ਸੈਂਟੈਂਸ ਵਿੱਚ ਦੱਸੋ ਕਿ ਤੁਸੀਂ ਉੱਥੇ ਕੀ ਖਾਸ ਦੇਖਿਆ। ਉਹਨਾਂ ਨੇ ਕਿਹਾ ਕਿ ਮੈਂ ਉੱਥੇ ਇਸਲਾਮ ਦੇਖਿਆ ਪਰ ਮੁਸਲਮਾਨ ਨਹੀਂ ਸੀ। ਔਰ ਏਸ਼ੀਆ ਇੱਥੇ ਆ ਕੇ ਵਾਪਸ ਮੈਨੇ ਮੁਸਲਮਾਨ ਦੇਖੇ ਪਰ ਇਸਲਾਮ ਨਹੀਂ।
ਇਸਲਾਮ ਨਹੀਂ ਸੀ।
ਤਾਂ ਉਹਦੇ ਵਿੱਚ ਬਹੁਤ ਸਾਰਾ ਕਸੂਰ ਸਾਡਾ ਆਪਣਾ ਹੈ। ਅਸੀਂ ਇਸਲਾਮ ਦੀ ਜਿਹੜੀ ਸੱਚੀ ਤਸਵੀਰ ਹੈ ਉਹਨੂੰ ਪੇਸ਼ ਨਹੀਂ ਕਰ ਰਹੇ। ਅਸੀਂ ਆਪਣੇ ਕਰੈਕਟਰ ਨੂੰ ਉਸ ਤਰ੍ਹਾਂ ਬਿਲਡ ਅਪ ਨਹੀਂ ਕਰ ਰਹੇ ਜੋ ਇਸਲਾਮ ਦੇ ਹਦੂਦ ਦੇ ਮੁਤਾਬਿਕ ਹੋਵੇ, ਜੋ ਇਸਲਾਮ ਦੇ ਲਿਮਿਟੇਸ਼ਨਸ ਦੇ ਅਨੁਸਾਰ ਹੋਵੇ। ਤਾਂ ਜੋ ਡੀਫੇਮ ਕੀਤਾ ਜਾ ਰਿਹਾ ਹੈ, ਅਗਰ ਉਹਦੇ ਚਿਹਰੇ ਨੂੰ ਮਸਖ ਕੀਤਾ ਜਾ ਰਿਹਾ ਉਹਨੂੰ, ਤਾਂ ਉਹਦੇ ਵਿੱਚ ਬਹੁਤ ਸਾਰਾ ਰੋਲ ਸਾਡਾ ਆਪਣਾ ਹੈ।
ਬੰਦੂਕ ਕਿਸੇ ਮਸਲੇ ਦਾ ਹੱਲ ਹੈਗੇ?
ਨਹੀਂ, ਜਦ ਤੱਕ ਸਾਡੇ ਕੋਲ ਕਲਮ ਔਰ ਜ਼ਬਾਨ ਹੈ ਤਾਂ ਬੰਦੂਕ ਦੀ ਜ਼ਰੂਰਤ ਨਹੀਂ ਹੈ।
ਕਮੀ ਕਿੱਥੇ ਰਹਿ ਗਈ ਫਿਰ?
ਕੁਛ ਇਸ ਤਰ੍ਹਾਂ ਵਿਗਾੜਿਆ ਗਿਆ, ਕੁਛ ਇਸ ਤਰ੍ਹਾਂ ਮਸਲੇ ਨੂੰ ਉਲਝਾਇਆ ਗਿਆ ਕਿ ਉਹਦੇ ਸੁਲਝਣ ਦਾ ਕੋਈ, ਨਿਪਟਾਰੇ ਦਾ ਕੋਈ ਹੱਲ ਨਜ਼ਰ ਹੀ ਨਾ ਆਵੇ, ਕੋਈ ਸਿਰਾ। ਜੇ ਕੋਈ ਡੋਰ ਉਲਝ ਜਾਵੇ, ਇੱਕ ਸਿਰਾ ਵੀ ਹੱਥ ਲੱਗ ਜਾਵੇ ਤਾਂ ਉਹਨੂੰ ਸੁਲਝਾ ਲਿਆ ਜਾਂਦਾ ਹੈ। ਤਾਂ ਇਹ ਇਸ ਤਰ੍ਹਾਂ ਉਲਝਾਇਆ ਹੋਇਆ ਮਸਲਾ ਇਹ ਨੇ ਕਿ ਅਗਰ ਤੁਸੀਂ ਚਾਹੋ ਵੀ ਤਾਂ ਸੁਲਝਾ ਨਹੀਂ ਸਕਦੇ।
ਭਾਸ਼ਾ ਕੋਈ ਮਦਦ ਕਰ ਸਕਦੀ ਹੈ ਇਹਦੇ ਵਿੱਚ? ਚਾਹੇ ਫਾਰਸੀ ਹੈ, ਚਾਹੇ ਉਰਦੂ ਹੈ, ਚਾਹੇ ਪੰਜਾਬੀ ਹੈ।
ਹਾਂਜੀ, ਸਾਡੇ ਗੁਰੂਆਂ ਨੇ ਵੀ, ਸਾਡੇ ਵੇਦਾਂ ਨੇ ਵੀ, ਸਾਡੇ ਧਰਮ ਨੇ, ਇਸਲਾਮ ਨੇ ਵੀ ਸ਼ਬਦ ਦੀ ਜਿਹੜੀ ਹੈ ਤਾਕਤ ਨੂੰ ਮੰਨਿਆ ਹੈ। ਹਦੀਸ ਵਿੱਚ ਹੈ ਕਿ ਅੱਲਾਹ ਤਾਲਾ ਨੇ ਸਭ ਤੋਂ ਪਹਿਲਾਂ ਅਗਰ ਕੁਝ ਬਣਾਇਆ ਤਾਂ ਕਲਮ ਬਣਾਈ, ਸਭ ਤੋਂ ਪਹਿਲਾਂ ਕਲਮ ਬਣਾਈ। ਇਹ ਤੋਂ ਪਤਾ ਚੱਲਦਾ ਹੈ ਕਿ ਸ਼ਬਦ ਦੀ ਔਰ ਜਾਂ ਕਲਮ ਦੀ ਕਿੰਨੀ ਤਾਕਤ ਹੈ। ਤਾਂ ਸ਼ਬਦਾਂ ਦੀ ਜਦ ਤਾਕਤ ਹੈ, ਸਾਡੇ ਕੋਲ ਬੋਲਣ ਦੀ ਤਾਕਤ ਹੈ, ਤਾਂ ਉਹਦੇ ਨਾਲ ਮਸਲੇ ਸੁਲਝਾਏ ਜਾ ਸਕਦੇ ਨੇ।
ਤੁਹਾਨੂੰ ਨਹੀਂ ਲੱਗਦਾ ਕਿ ਅੱਜ ਬੰਦੂਕ ਕਲਮ ਤੋਂ ਵੱਧ ਕੇ ਪ੍ਰਚਾਰੀ ਜਾ ਰਹੀ ਹੈ?
ਕਲਮਾਂ ਪਹਿਲਾਂ ਉਹ ਕਿਸੇ ਨੇ ਕਿਹਾ ਸੀ ਕਿ ਅਖਬਾਰ ਪਹਿਲਾਂ ਛਪ ਕੇ ਵਿਕਿਆ ਕਰਦੇ ਸੀ, ਹੁਣ ਵਿਕ ਕੇ ਛਪਦੇ ਨੇ। ਬਹੁਤ ਸਾਰਾ ਰੋਲ ਇੱਥੇ ਵੀ, ਇੱਥੇ ਹਾਂਜੀ, ਬਹੁਤ ਸਾਰਾ ਰੋਲ ਹੈ ਇੱਥੇ।
ਸਾਡੀ ਗਲਤੀ ਹੈ।
ਅਸੀਂ ਆਪਣੇ ਆਪ ਨੂੰ ਸਰਕਾਰਾਂ ਦੇ ਅਧੀਨ ਕਰ ਲਿਆ। ਅਸੀਂ ਆਪਣੇ ਆਪ ਨੂੰ ਪੋਲੀਟੀਕਲ ਪਾਰਟੀਆਂ ਦੇ ਹੱਥਾਂ ਦਾ, ਪੋਲੀਟੀਕਲ ਲੋਕਾਂ ਦੇ ਹੱਥਾਂ ਦਾ ਕਠਪੁਤਲੀ ਬਣਾ ਲਿਆ। ਔਰ ਉਹਦੇ ਵਿੱਚ ਬਹੁਤ ਸਾਰਾ ਦਾਨਿਸ਼ਵਰ ਨੇ ਜਿਹੜੇ ਦੁਨੀਆ ਦੇ ਵਿੱਚ, ਉਹ ਕਹਿੰਦੇ ਆ ਨਾ ਕਿ ਬਹੁਤ ਸਾਰੀਆਂ ਖਰਾਬੀਆਂ ਇਸ ਕਰਕੇ ਨਹੀਂ ਕਿ ਬੁਰੇ ਲੋਕ ਨੇ, ਇਸ ਕਰਕੇ ਨੇ ਕਿ ਅੱਛੇ ਲੋਕ ਖਾਮੋਸ਼ ਨੇ।
ਬਹੁਤ ਖੂਬਸੂਰਤ ਗੱਲ ਕਹੀ ਤੁਸੀਂ।
ਅੱਛੇ ਲੋਕ ਆ ਕੇ ਆਪਣਾ ਰੋਲ ਪਲੇ ਨਹੀਂ ਕਰ ਰਹੇ। ਸਵਾਮੀ ਵਿਵੇਕਾਨੰਦ ਨੇ ਕਿਹਾ ਸੀ ਕਿ ਹਨੇਰੇ ਦਾ ਕੋਈ ਵਜੂਦ ਨਹੀਂ ਹੁੰਦਾ, ਰੋਸ਼ਨੀ ਦੀ ਜਿਹੜੀ ਅਣਹੋਂਦ ਦਾ ਨਾਮ ਹਨੇਰਾ ਹੈ। ਜਦ ਤੱਕ ਅੱਛੇ ਲੋਕਾਂ ਦੀ ਅਣਹੋਂਦ ਹੈ, ਬੁਰਾਈ ਫੈਲੇਗੀ। ਅੱਛੇ ਲੋਕ ਖਾਮੋਸ਼ ਹੋ ਕੇ ਚਲੇ ਬੈਠ ਗਏ ਤਾਂ ਬੁਰੇ ਲੋਕਾਂ ਨੂੰ ਆਪਣੀ ਮਨਮਾਨੀਆਂ ਕਰਨ ਦਾ ਮੌਕਾ ਮਿਲ ਗਿਆ।
ਸ਼ਬਦਾਂ ਬਾਰੇ ਵੀ ਅਕਸਰ ਇਹ ਚਰਚਾ ਹੁੰਦੀ ਹੈ ਕਿ ਹੁਣ ਸ਼ਬਦਾਂ ਨੂੰ ਜਿਸ ਤਰ੍ਹਾਂ ਲਿਆ ਜਾਂਦਾ ਹੈ, ਜਿਵੇਂ ਕਿਹਾ ਜਾਂਦਾ ਹੈ ਕਿ ਦਲਿਤ ਸ਼ਬਦ ਬਹੁਤ ਪੁਰਾਣਾ ਨਹੀਂ ਹੈ, 50 ਸਾਲ ਪੁਰਾਣਾ ਹੈ, ਉਵੇਂ ਹਿੰਦੂ ਸ਼ਬਦ ਦਾ ਕਹਿ ਦਿੰਦੇ ਕਿ ਹਿੰਦੂ ਸ਼ਬਦ ਧਰਮ ਨਾਲ ਜੋੜਿਆ ਜਾਂਦਾ, ਪਰ ਇਹ ਬਹੁਤ ਜ਼ਿਆਦਾ ਪੁਰਾਣਾ ਨਹੀਂ ਹੈ।
ਜੀ ਜੀ।
ਕਿੰਨਾ ਕੀ ਇਤਿਹਾਸ ਹੈਗਾ ਇਹਦਾ?
ਹਿੰਦੂ ਸ਼ਬਦ ਫਾਰਸੀ ਡਿਕਸ਼ਨਰੀ ਦੇ ਵਿੱਚ, ਸ਼ਬਦਕੋਸ਼ ਵਿੱਚ ਮੌਜੂਦ ਹੈ ਤੇ ਉਸ ਦੇ ਅਰਥ ਨੇ ਕਾਲਾ। ਹਾਫਿਜ਼ ਸ਼ਿਰਾਜ਼ੀ ਦਾ ਇੱਕ ਸ਼ੇਰ ਹੈ, ਅਗਰ ਆ ਤੁਰਕ ਸ਼ਿਰਾਜ਼ੀ ਬਦਸਤਾਰਤ ਦਿਲੇ ਮਾਰਾ, ਬਖਾਲੇ ਹਿੰਦ ਦੁਸ਼ ਬਖਸ਼ਮ ਸਮਰਕੰਦੋ ਬੁਖਾਰਾ ਰਾ। ਬੜਾ ਮਸ਼ਹੂਰ ਸ਼ੇਰ ਹੈ, ਜਿਹਦੇ ਬਾਰੇ ਤੈਮੂਰ ਨੇ ਉਹਨੂੰ ਆਪਣੀ ਦਰਬਾਰ ਵਿੱਚ ਬੁਲਾਇਆ ਸੀ। ਹਾਫਿਜ਼ ਸ਼ਿਰਾਜ਼ੀ ਨੇ ਲਿਖਿਆ ਕਿ ਅਗਰ ਮੇਰੇ ਮਾਸ਼ੂਕ ਦੇ ਚਿਹਰੇ ਦਾ ਕਾਲਾ ਤਿਲ ਅਗਰ ਉਹ ਮੇਰੇ ਹੱਥ ਆ ਜਾਵੇ ਤਾਂ ਮੈਂ ਉਹਦੇ ਕਾਲੇ ਤਿਲ ਦੇ ਵੱਟੇ ਸਮਰਕੰਦ ਔਰ ਬੁਖਾਰਾ ਦਾਨ ਦੇ ਦੇਵਾਂ। ਤਾਂ ਤੈਮੂਰ ਨੇ ਉਹਨੂੰ ਆਪਣੇ ਦਰਬਾਰ ਵਿੱਚ ਬੁਲਾਇਆ ਕਿ ਮੈਨੇ ਤਾਂ ਇੰਨੀ ਜੰਗ ਲੜ ਕੇ ਸ਼ਹਿਰ ਜਿੱਤੇ ਨੇ ਤੇ ਤੂੰ ਇੱਕ ਕਾਲੇ ਤਿਲ ਦੇ ਬਦਲੇ ਉਹਨਾਂ ਨੂੰ ਦਾਨ ਦੇ ਰਿਹਾ। ਤਾਂ ਉਹਦਾ ਅਰਥ ਹੈ ਕਾਲਾ। ਹਿੰਦੂ ਉੱਥੇ ਸ਼ਬਦ ਆਇਆ, ਅਗਰ ਆ ਤੁਰਕ ਸ਼ੀਰਾਜ਼ੀ ਬਦਸਤਾਰਤ ਦਿਲੇ ਮਾਰਾ, ਬਖਾਲੇ ਹਿੰਦ ਦੁਸ਼ ਬਖਸ਼ਮ ਸਮਰਕੰਦੋ ਬੁਖਾਰਾ ਰਾ। ਹਿੰਦੂ ਉੱਥੇ ਆਇਆ ਕਾਲਾ ਤਿਲ, ਤਾਂ ਹਿੰਦੂ ਦਾ ਅਰਥ ਹੈ ਕਾਲਾ। ਜਦੋਂ ਤੁਰਕ ਲੋਕ ਹਿੰਦੁਸਤਾਨ ਵਿੱਚ ਆਏ, ਭਾਰਤ ਵਿੱਚ ਆਏ, ਤਾਂ ਇੱਥੇ ਦੇ ਲੋਕਾਂ ਦੀ ਉਹਨਾਂ ਨੇ ਜਿਹੜਾ ਰੰਗ ਰੂਪ ਦੇਖਿਆ, ਉਹਨਾਂ ਦੇ ਮੁਕਾਬਲੇ ਵਿੱਚ ਉਹਨਾਂ ਨੂੰ ਲੱਗਿਆ ਕਿ ਇਹ ਕਾਲੇ ਲੋਕ ਨੇ। ਵਿਤਕਰਾ ਕਾਲੇ ਔਰ ਗੋਰੇ ਦਾ ਬਹੁਤ ਆਮ ਹੈ। ਉਹਨਾਂ ਨੇ ਇੱਥੇ ਦੇ ਲੋਕਾਂ ਨੂੰ ਹਿੰਦੂ ਕਿਹਾ ਔਰ ਇਸ ਦੇਸ਼ ਨੂੰ ਹਿੰਦੁਸਤਾਨ ਕਿਹਾ, ਕਾਲਿਆਂ ਦੀ ਧਰਤੀ, ਕਾਲਿਆਂ ਦਾ ਸਥਾਨ। ਤਾਂ ਹਿੰਦੂ ਜਿਹੜਾ ਸ਼ਬਦ ਹੈ ਇਹ ਉੱਥੋਂ ਹੀ ਸ਼ੁਰੂ ਹੋਇਆ, ਉੱਥੋਂ ਹੀ ਹਿੰਦੂ ਤੋਂ ਪਿਆ ਹਿੰਦੁਸਤਾਨ, ਔਰ ਉੱਥੋਂ ਹੀ ਇੱਥੇ ਦੀ ਭਾਸ਼ਾ ਨੂੰ ਜਿਹੜੀ ਕਿ ਹਿੰਦੁਸਤਾਨ, ਇਹਦੇ ਵਿੱਚ ਜ਼ਬਾਨ ਦਾ ਇੱਕ ਕਾਇਦਾ ਹੁੰਦਾ ਹੈ, ਪੰਜਾਬੀ ਵਿੱਚ ਵੀ ਹੈ ਕਿ ਈ ਵਧਾ ਕੇ ਉਹਨੂੰ ਸੰਬੰਧ ਬਣਾ ਦਿੱਤਾ ਜਾਂਦਾ। ਜਿਵੇਂ Punjab ਤੋਂ ਪੰਜਾਬੀ, ਜਿਹੜੀ ਚੀਜ਼ ਦਾ ਸੰਬੰਧ Punjab ਨਾਲ ਹੈ ਉਹਨੂੰ ਅਸੀਂ ਪੰਜਾਬੀ ਕਹਿੰਦੇ ਹਾਂ, ਭਾਵੇਂ ਉਹ ਉੱਥੇ ਦੇ ਬਾਸ਼ਿੰਦੇ ਹੋਣ, ਭਾਵੇਂ ਲਿਬਾਸ ਹੋਵੇ, ਭਾਵੇਂ ਖਾਣਾ ਹੋਵੇ।
ਹੂੰ ਹੂੰ
ਤਾਂ ਇਸੇ ਤਰ੍ਹਾਂ ਜਿਹੜੀ ਚੀਜ਼ ਦਾ ਸੰਬੰਧ ਹਿੰਦੁਸਤਾਨ ਨਾਲ ਸੀ, ਉਹਨਾਂ ਨੇ ਉਸ ਨੂੰ ਹਿੰਦੀ ਕਿਹਾ।
ਹੂੰ ਹੂੰ
ਹਿੰਦੀ ਤਾਂ ਹਿੰਦੀ ਦਾ ਅਰਥ ਹੈ ਜਿਹਦਾ ਸੰਬੰਧ ਹਿੰਦੁਸਤਾਨ ਨਾਲ ਹੈ, ਉਹ ਇੱਥੇ ਦੀ ਭਾਸ਼ਾ ਦੇ ਉੱਪਰ ਲਾਗੂ ਹੋ ਗਿਆ, ਇੱਥੇ ਦੀ ਜ਼ਬਾਨ ਜਿਹੜੀ ਹੈ ਉਹ ਹਿੰਦੀ ਕਹੀ।
ਜ਼ੁਬਾਨ ਪਹਿਲਾਂ ਹਿੰਦੀ ਬੋਲੀ ਜਾਂਦੀ ਸੀ, ਫਿਰ ਉਸੇ ਹਿੰਦੀ ਨੂੰ ਬਾਅਦ 'ਚ ਹਿੰਦੀ ਭਾਸ਼ਾ ਕਿਹਾ ਜਾਣ ਲੱਗਿਆ।
ਹਿੰਦੀ ਤਾਂ ਹਰ ਇੱਕ ਚੀਜ਼ ਨੂੰ ਹਿੰਦੀ ਕਿਹਾ ਗਿਆ। ਜਿਹੜੇ ਇੱਥੇ ਦੇ ਬਾਸ਼ਿੰਦੇ ਸੀ ਉਹਨਾਂ ਨੂੰ ਵੀ ਹਿੰਦੀ ਕਿਹਾ ਜਾਂਦਾ ਸੀ, ਜਿਹੜੇ ਇੱਥੇ ਦਾ ਲਿਬਾਸ ਸੀ, ਇੱਥੇ ਦੇ ਤਿਉਹਾਰ ਸੀ, ਇੱਥੇ ਦੇ ਮੇਵੇ ਸੀ, ਉਹ ਹਰ ਚੀਜ਼ ਨੂੰ ਉਹਨੂੰ ਹਿੰਦੀ ਕਹਿੰਦੇ ਸੀ ਕਿ ਇਹ ਹਿੰਦੁਸਤਾਨ ਨਾਲ ਇਹਦਾ ਤਾਲੁਕ ਹੈ।
ਹੂੰ ਹੂੰ
ਤੇ ਹਿੰਦੂ ਦਾ ਅਰਥ ਤਾਂ ਕਾਲਾ ਹੈ ਹੀ।
ਹੂੰ ਇੰਨੀਆਂ ਚਰਚਾਵਾਂ ਹੋਈਆਂ, ਕੁਝ ਜਾਂਦੇ ਹੋਏ ਸੁਣਾ ਦਿਓ।
ਇੱਕ ਗਜ਼ਲ ਦੇ ਕੁਝ ਸ਼ੇਰ ਮੈਂ ਪੇਸ਼ ਕਰ ਦਿੰਦੀ ਹਾਂ ਕਿ ਮੈਂ ਕਿਉਂਕਿ ਗਜ਼ਲ ਲਿਖਦੀ ਹਾਂ ਕਿ ਸ਼ੋਹਰਤ ਦੀ ਖੋਟੀ ਅਠਿਆਨੀ ਚਲਦੀ ਚਲਦੀ ਚੱਲ ਜਾਂਦੀ ਹੈ, ਜ਼ਾਹਿਰਦਾਰੀ ਸਾਦਗੀਆਂ ਵਿੱਚ ਰਲਦੀ ਰਲਦੀ ਰਲ ਜਾਂਦੀ ਹੈ। ਔਰ ਸ਼ੇਰ ਹੈ ਕਿ ਕੀ ਹੈਰਾਨੀ ਜੇ ਹੰਝੂਆਂ ਨੇ ਚਾਹਤ ਦਾ ਹਰ ਨਕਸ਼ ਮਿਟਾਇਆ, ਲੂਣੇ ਪਾਣੀਆਂ ਵਿੱਚ ਹਰ ਇੱਕ ਸ਼ੈ ਗਲਦੀ ਗਲਦੀ ਗਲ ਜਾਂਦੀ ਹੈ। ਔਰ ਦੇਹ ਦਾ ਮਾਸ ਤਾਂ ਇਸ ਦੇ ਸਾਹਵੇਂ ਫੁੱਲ ਮਖਾਣੇ ਵਾਕਨ ਹੁੰਦਾ, ਬਿਰਹਾ ਚੱਕੀ ਹੱਡਾਂ ਨੂੰ ਵੀ ਦਲਦੀ ਦਲਦੀ ਦਲ ਜਾਂਦੀ ਹੈ।
ਹੂੰ
ਔਰ ਨਫ਼ਰਤ ਵਾਲੀ ਅੱਗ ਦੇ ਕਦ ਤੱਕ ਅਸ਼ਟਭੁਜੀ ਹਮਲੇ ਨੂੰ ਸਹਿੰਦੀ, ਨਫ਼ਰਤ ਵਾਲੀ ਅੱਗ ਦੇ ਕਦ ਤੱਕ ਅਸ਼ਟਭੁਜੀ ਹਮਲੇ ਨੂੰ ਸਹਿੰਦੀ, ਲੱਕੜ ਗਿੱਲੀ ਵੀ ਤਾਂ ਆਖਰ ਬਲਦੀ ਬਲਦੀ ਬਲ ਜਾਂਦੀ ਹੈ।
ਬਲ ਜਾਂਦੀ, ਕੀ ਬਾਤ।
ਔਰ ਵਕਤ ਦਾ ਸੂਰਜ ਭਾਵੇਂ ਸਿਰ ਤੇ ਸਵਾ ਕੁ ਨੇਜ਼ੇ ਆ ਢੁੱਕਿਆ ਏ, ਉਮਰ ਦੀ ਸਿਖਰ ਦੁਪਹਿਰ ਵੀ ਸ਼ਬਨਮ ਢਲਦੀ ਢਲਦੀ ਢਲ ਜਾਂਦੀ ਹੈ।
ਤੁਹਾਡਾ ਪਿਆਰ ਭਾਵੇਂ ਉਰਦੂ ਤੇ ਫਾਰਸੀ ਨਾਲ ਜਿੰਨਾ ਮਰਜ਼ੀ ਹੋਵੇ, ਪਰ ਤੁਹਾਡੀ ਪੰਜਾਬੀ ਉਸ ਤੋਂ ਵੀ ਵੱਧ ਖੂਬਸੂਰਤ ਹੈ।
ਬਹੁਤ ਸ਼ੁਕਰੀਆ।
ਬਹੁਤ ਧੰਨਵਾਦ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।